ਉਹ ਤਾਂ ਮੇਰੀ ਅਪੀਲ ਹੈ ਵੀ ਲੋਨ ਕਰਾਉਣ ਨੂੰ ਬਚੋ ਲੋਨ ਤੋਂ।
ਹਾਂ। ਬਚੋ, ਇਹ ਵੀ ਗੱਲ ਸਹੀ ਆ।
ਹਾਂ, ਕਿਉਂ ਯਾਰ, ਕਿਹੜਾ ਇਹਨੂੰ ਬਰਿਆ ਬਰੂ ਕੇ ਟਰੈਕਟਰ ਅਗਲਾ ਦੇ ਦਿੰਦਾ, ਮੁੜ ਕੇ ਕਿਸ਼ਤਾਂ ਦਾ ਔਖਾ ਹੋ ਜਾਂਦਾ।
ਹਾਂ, ਹੋ ਜਾਂਦਾ ਹੈ।
ਵੀ ਓਨੇ ਕ ਪੈਰ ਪਸਾਰ ਲਓ ਜਿੰਨੀ ਕੁ ਚਾਦਰ ਹੈ।
ਹਾਂ, ਛੋਟਾ ਲੈ ਲਓ ਚਾਹੇ,
ਹਾਂ, ਛੋਟਾ ਲਓ, ਡੰਗਾ ਲਾ ਲਓ, ਤੁਹਾਡੇ ਸਿਬਲਾਂ ਖਰਾਬ ਹੋ ਜਾਣਗੀਆਂ, ਲੋਨ ਨਾ ਕਰੋ, ਮੈਨੂੰ ਕੋਈ ਲਾਲਚ ਨਹੀਂ।
ਸਹੀ ਗੱਲ, ਇਹ ਵੀ ਸਹੀ ਗੱਲ ਆ ਬਈ।
ਹਾਂ, ਸਹੀ ਗੱਲ, ਆਪਣਾ ਮਗਰੋਂ ਵਿਕ ਜੂ 20 ਦਿਨ।
ਹਾਂ, ਬਿਲਕੁਲ ਬਿਲਕੁਲ।
ਪਤਾ ਕੀ, ਅਗਲਾ ਮੁੜ ਕੇ ਡਾਊਨ ਹੋ ਜਾਂਦਾ ਤੇ ਕਿਸ਼ਤਾਂ ਟਾਈਮ ਤੇ ਨਹੀਂ ਉੱਪੜਦੀਆਂ, ਆਉਣ ਵਾਲੇ ਸਮੇਂ 'ਚ ਦੁੱਖ ਮਿਲੂ।
ਇਹ ਤੀ ਗੱਲ ਹੈ, ਸਹੀ ਗੱਲ ਆ।
ਜਿਹੜਾ ਲੋਨ ਜਾ ਕਰਾਉਂਦੇ ਨੇ, ਆਉਣ ਵਾਲੇ ਸਮੇਂ 'ਚ ਦੁੱਖ ਪਾਉਣਗੇ, ਗਾਰੰਟੀ ਲਿਖ ਕੇ ਦਿੰਦਾ।
ਹਾਂ,
ਕੱਲ੍ਹ ਤਾਂ ਬੁੱਧਵਾਰ ਦੀ ਮੰਡੀ ਤੇ ਆਇਆ ਕਰੋ।
ਇਹ ਵੀ ਗੱਲ ਸਹੀ ਆ।
ਮੈਂ ਵੀ ਨਹੀਂ ਕਹਿੰਦਾ ਇਕੱਲੇ ਨੌਰਾਂ 'ਚ ਨਾ ਭੱਜਿਆ ਕਰੋ ਕਿਸੇ ਕੋਲੇ, ਅਗਲਾ ਬਰਿਆ ਭਰਾ ਕੇ ਦੇ ਦਿੰਦਾ।
ਮੰਡੀ ਤੇ ਆਇਆ ਕਰੋ। ਹਾਂ,
ਹਾਂ, ਮੰਡੀ ਦੇ ਤਰ੍ਹਾਂ ਤਰ੍ਹਾਂ ਦੇ ਰੇਟ ਚੰਗੇ ਤੋਂ ਚੰਗੇ ਆਉਂਦੇ ਨੇ, ਹੋ ਸਕਦਾ ਮੈਥੋਂ ਵੀ ਚੰਗੇ ਆ ਜਾਣ।
ਇਹ ਵੀ ਗੱਲ ਸਹੀ ਆ।
ਹਾਂ,
ਵੈਸੇ ਬਈ ਇਹ ਗੱਲ ਕੋਈ ਕਹਿੰਦਾ ਨਹੀਂ ਜਿਹੜੀ ਤੁਸੀਂ ਨਹੀਂ ਲੋਕ।
ਉਹਨਾਂ ਨੂੰ ਝਾਂਸਾ ਦੇ ਦਿੰਦੇ ਨੇ, ਥੋੜਾ ਕਮਿਸ਼ਨ ਬਚ ਜੂ।
ਹਾਂ,
ਕਮਿਸ਼ਨ ਕੀ ਬਚੂ, ਤਾਂ ਉਧਰ ਪੈ ਦੂਜੇ ਪਾਸੇ ਪੈ ਜਾਂਦਾ। ਜੇ ਮੰਡੀ 'ਚ ਕਮਿਸ਼ਨ ਪਾਓਗੇ, ਰਸੀਦ ਵੀ ਮਿਲੂਗੀ ਲਿਖਤੀ ਤੌਰ ਤੇ, ਬਾਕੀ ਮੰਡੀ ਵਾਲੇ ਜ਼ਿੰਮੇਵਾਰ ਵੀ ਹੋਣਗੇ, ਹੈ ਕਾਪੀ ਕਾਇਮ ਦੇ ਜ਼ਿੰਮੇਵਾਰ ਵੀ ਹੋਣਗੇ।
ਉਹ ਵੀ ਗੱਲ ਹੈ। ਹੂੰ ਹੂੰ ਜ਼ਿੰਮੇਵਾਰ ਵੀ ਹੋਣਗੇ, ਇਹ ਵੀ ਗੱਲ ਸਹੀ ਆ, ਹਨਾ। ਅੱਜ ਸੱਜਣੋਂ ਦੁਬਾਰਾ ਫੇਰ ਪਹੁੰਚ ਗਏ ਆਪਾਂ ਮਾਨ ਟਰੈਕਟਰ ਦੇ ਸ਼ੋਰੂਮ ਤੇ। ਬਾਈ ਨਾ ਬੜੇ ਸਸਤੇ ਰੇਟਾਂ ਦੇ ਵਿੱਚ ਟਰੈਕਟਰ ਮਿੱਤਰੋ ਦੇ ਦਿੰਦਾ, ਤੁਸੀਂ ਸਾਰੇ ਜਾਣਦੇ ਹੋ। ਅੱਜ ਕਿੰਨੇ ਕੁ ਟਰੈਕਟਰ ਨੇ, ਕੀ ਰੇਟ ਦੇ ਵਿੱਚ ਬਾਈ ਦਊਗਾ, ਆਪਾਂ ਸਾਰਾ ਫੇਰ ਡਿਟੇਲ ਦੇ ਵਿੱਚ ਪੁੱਛ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ ਨਿਰਮਲ?
ਸਤਿ ਸ੍ਰੀ ਅਕਾਲ। ਵਧੀਆ ਬਾਈ, ਵਧੀਆ।
ਠੀਕ ਆ। ਪਹਿਲਾਂ ਤਾਂ ਵੀਰੇ ਮੁਬਾਰਕਾਂ, ਤੂੰ ਸਭ ਤੋਂ ਵੱਡਾ ਮੇਲਾ ਜਿਵੇਂ ਕਹਿੰਦੀ ਰੋਜ਼ਾਨਾ ਹੀ ਲਾ ਕੇ ਰੱਖਦਾ ਟਰੈਕਟਰਾਂ ਦਾ।
ਹਾਂ,
ਅੱਜ ਵੀਰੇ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ?
ਆ ਦਿਖਾ ਦਾਂਗੇ, 25 ਦਿਖਾ ਦਾਂਗੇ।
ਲੈ ਮਿੱਤਰੋ 20-25 ਟਰੈਕਟਰ ਦਿਖਾਵਾਂਗੇ, ਬਾਕੀ ਤੁਸੀਂ ਸਾਰੇ ਇੱਕ ਵਾਰੀ ਝਲਕ ਮਾਰੀ ਲਈ ਹੋਣੀ ਆ। ਬਈ ਆਪਾਂ ਸ਼ੁਰੂਆਤ ਕਿਹੜੇ ਤੋਂ ਕਰ ਦਈਏ? ਇਸੇ ਤੋਂ ਕਰ ਦਈਏ?
ਅੱਜ ਤੋਂ ਹੀ ਕਰ ਝੋਟੇ ਤੋਂ।
ਲੈ ਵੀ ਮਿੱਤਰੋ ਇਸੇ ਝੋਟੇ ਤੋਂ ਸ਼ੁਰੂਆਤ ਕਰਦੇ ਹਾਂ। ਦੱਸੀ ਵੀਰੇ ਇਹਦੇ ਬਾਰੇ ਥੋੜਾ ਜਿਹਾ ਡਿਟੇਲ ਦੇ ਵਿੱਚ।
ਇਹ 21 ਮਾਡਲ ਹੈ।
2021 ਦਾ ਹੈਗਾ ਇਹ ਮਾਡਲ।
ਹਾਂ, ਨਾਲ ਦੀ ਟਾਇਰ ਨੇ ਚਾਰੇ।
ਓਕੇ, ਚੌਕੜਾ ਟਾਇਰਾਂ ਦਾ ਨਾਲ ਦਾ।
ਹਾਂ, ਮਾਨਸਾ ਨੰਬਰ ਹੈ।
ਅੱਛਾ, ਮਾਨਸਾ ਦਾ ਨੰਬਰ ਹੈ।
ਹਾਂ,
ਚੱਲਿਆ ਕਿੰਨਾ ਕੁ ਬਈ ਇਹ?
ਚੱਲਿਆ ਤਾਂ ਥੋੜਾ ਹੀ ਹੈ ਕਾਫੀ, ਨਾਲ ਦੀ ਟਾਇਰ 80 ਪੈਸੇ ਪਏ ਨੇ।
80 ਪੈਸੇ ਟਾਇਰ ਪਏ ਨੇ ਮਗਰਲੇ, ਜਮਾ ਨਵੇਂ ਵਰਗੇ ਟਾਇਰ ਵੈਸੇ ਹੀ ਦਿੰਦੇ ਆ, ਹਨਾ ਬਾਈ?
ਹਾਂ, ਬਸ ਹਾਂ, ਬੰਦੇ ਨੇ ਲੈਤਾ ਲੈਤਾ, ਕੋਈ ਜ਼ਿਆਦਾ ਕੰਮ ਨਹੀਂ ਲੈਤਾ, ਅੰਦਰ ਹੀ ਖੜਾ ਰਿਹਾ।
ਅੱਛਾ, ਕੰਮ ਨਹੀਂ ਲੈਤਾ ਇਹ ਤੋਂ। ਇਹ ਹੈਗਾ ਸੋਨਾਲੀਕਾ ਵਾ ਟਰੈਕ 60 ਦਾ, ਹਨਾ ਜੀ?
ਹਾਂ ਹਾਂ ਜੀ, ਇਹ ਇੱਕ ਹੀ 5,45,000 ਦਾ
ਬਾਈ ਕਿੰਨੇ ਦਾ ਦਵਾਂਗੇ ਆਪਾਂ ਇਹ? 5 ਲੱਖ ਤੇ ਮਿੱਤਰੋ 45,000 ਤਾਂ ਹੈਗੀ ਆ ਡਿਮਾਂਡ, ਮਾਨਤਾਨ ਫੁੱਲ ਕਰਾਂਗੇ। ਚਲ ਕੋਈ ਚੱਕਰ ਨਹੀਂ, 45 ਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਕਰਵਾ ਦਾਂਗੇ ਬਾਈ।
ਕਰ ਦਾਂਗੇ ਯਾਰ।
ਜੇ ਅਰਜਨ ਦੀ ਗੱਲ ਕਰੀਏ,
ਇਹ 21 ਮਾਡਲ ਹੈ।
21 ਮਾਡਲ ਹੈ।
ਹਾਂ, 555 ਸੈਂਟਰ ਗੇਅਰ ਡਿਸਟ੍ਰੀਬਿਊਟਰ ਲੱਗਿਆ, ਟਰੈਕਟਰ ਨਵਾਂ, ਮਾਨਸਾ ਨੰਬਰ ਹੈ।
ਅੱਛਾ, ਮਾਨਸਾ ਦਾ ਨੰਬਰ ਹੈ।
ਹਾਂ, ਸਾਰਾ ਇਹਨਾਂ ਵਾਲਾ ਬਾਈ।
ਕੰਡੀਸ਼ਨ ਦਾ ਬਾਈ ਸਾਰੇ ਓਰੀਜਨਲ ਹੈ ਇਹ? ਸਾਰਾ ਓਰੀਜਨਲ ਹੈ ਮਿੱਤਰੋ।
ਹਾਂ, ਫਸਟ ਪਾਲਟੀ ਦਾ।
ਓਕੇ, ਪੂਰੇ ਹੀ ਅੱਤ ਟਰੈਕਟਰ ਆ ਬਾਈ, ਹਨਾ ਬਾਈ?
ਹਾਂ,
ਕਿੰਨੇ ਦਾ ਦੇ ਦਈਏ ਆਪਾਂ ਇਹ?
ਇਹ ਦੇ ਦਾਂਗੇ ਆਪਾਂ 5,65,000 ਦਾ।
ਲੈ ਮਿੱਤਰੋ 5 ਲੱਖ ਤੇ 65,000 ਦੇ ਵਿੱਚ ਬਣੋ ਇਸ ਟਰੈਕਟਰ ਦੇ ਮਾਲਕ, ਹਨਾ ਬਾਈ? ਤੇ ਬਾਈ ਜਿਹੜਾ ਆਹ ਖੜਾ ਇਧਰ ਏਸ
ਹਾਂ, ਇਹ 14 ਮਾਡਲ ਹੈ,
DI 550 ਪਾਵਰ ਸਟੀਅਰਿੰਗ ਹੈ।
power steering ਹੈ। ਹਾਂ,
ਓਕੇ, ਤੇ ਜੇ ਇਹਦੀ ਗੱਲ ਕਰੀਏ, ਦੱਸਿਓ ਕਰਾਂ ਇਹਦੇ ਬਾਰੇ।
ਇਹ ਦੇਵਾਂਗੇ ਬਸ 2.35 ਦੇ ਦਾਂਗੇ ਆਪਾਂ।
2,35,000 ਦਾ 14 ਮਾਡਲ ਹੈ।
ਹਾਂ, ਕਿਰਲੋਸਕਰ ਇੰਜਨ।
ਓਕੇ, ਲੈ ਮਿੱਤਰੋ ਕਿਰਲੋਸਕਰ ਇੰਜਨ ਦੇ ਵਿੱਚ ਹੈ। ਓਕੇ, ਤੇ ਬਾਈ ਜਿਹੜਾ ਇਧਰਲੇ ਪਾਸੇ ਖੜਾ ਫਿਰ ਆਹ 450 14 ਮਾਡਲ ਹੈ।
ਹਾਂ,
ਓਕੇ, ਧਰਮੇ ਲਾ ਮਾਰ ਦੇ ਕਰਾ ਚੰਗੀ ਤਰ੍ਹਾਂ ਕੈਮਰਾ। ਛਤਰੀ ਉਹਦੇ ਵੀ ਨਵੀਂ ਲੱਗੀ ਹੋਈ ਹੈ, ਛਤਰੀ ਇਹਦੇ ਵੀ ਨਵੀਂ ਲੱਗੀ ਹੋਈ ਹੈ।
ਸਾਰਿਆਂ ਦੇ ਨਵੇਂ ਜਿਹੜੇ ਬਰੋਬਰ ਖੜੇ ਦੇਖਾ।
ਆਏ ਹਾਏ, ਸਾਰੀਆਂ ਚਿੱਟੇ ਰੰਗ ਦੀਆਂ ਉਹ ਧਰਮੇ ਦੇਖ।
ਸਾਰੀਆਂ ਬਾਈ ਸਪੈਸ਼ਲ ਲਵਾ ਦਿੰਦੇ ਹੋ?
ਸਪੈਸ਼ਲ ਨਵੇਂ ਹੁੱਡ ਲਵਾਇਆ ਚਾਰ।
ਅੱਛਾ, ਚਾਰਾਂ ਦੇ ਨਵੇਂ ਹੁੱਡ ਲਵਾਤੇ।
ਹਾਂ
ਮੂਰਲੇ ਟਾਇਰ ਤਾਂ ਬਾਈ ਹੈਗੇ ਨੇ ਤੇ ਜਮਾਂ ਹੀ ਨਵੇਂ, MRF ਵੀ ਲਿਖਿਆ ਪਿਆ ਹਨਾ। ਤੇ ਬਾਕੀ ਧਰਮੇ ਆਹ ਕੰਡੀਸ਼ਨ ਦਿਖਾ ਦੇ ਬਾਈ, ਸਾਰਾ ਓਰੀਜਨਲ ਹੀ ਹੈ ਇਹ?
ਹਾਂ ਹਾਂ ਬਾਈ ਸਾਰਾ।
ਕਿੰਨਾ ਕੁ ਚੱਲ ਗਿਆ ਹੋਣਾ ਬਾਈ ਨਿਰਮਲ ਇਹ?
ਬਾਈ ਪਤਾ ਕੀ ਹੈ, ਐਵੇਂ ਮੈਂ ਤੈਨੂੰ ਆਖਾਂ ਵੀ ਤਾਂ ਮੀਟਰ ਕਿਹੜਾ ਬਾਹਲਾ ਵੱਡਾ ਨਵਾਂ ਟਰੈਕਟਰ ਹੈ ਵੀ ਬੱਤ ਮੁੱਲ ਛੋਟੇ ਜ਼ਿਮੀਂਦਾਰ ਨੂੰ ਘੱਟ ਮਿਲ ਵੱਡਾ ਟਰੈਕਟਰ ਮਿਲ ਜਾਂਦਾ।
ਹਾਂਜੀ ਹਾਂ।
ਇਹ 2.25 ਲੱਖ ਦੇ ਦਾਂਗੇ, ਡਬਲ ਕਲੱਚ।
ਅੱਛਾ, ਡਬਲ ਕਲੱਚ ਹੈ, 2.25 ਲੱਖ ਦਾ।
ਹਾਂ, ਪਿਛਲੇ ਟਾਇਰ BKT ਦੇ ਨੇ, ਦਿਖਾ ਦਿਓ।
ਹਾਂ, ਤੇ ਮਾਡਲ 2014।
14।
ਓਕੇ। ਤੇ ਬਾਈ ਜਿਹੜਾ ਆਹ ਖੜਾ ਸੋਨਾਲੀਕਾ DI 60?
ਇਹ ਹੈ ਤਾਂ ਇਹ ਮਿੰਨੀ 60, ਪਰ ਇਹਨੂੰ ਆਪਾਂ ਸੋਨਾਲੀਕਾ 35 ਹੀ ਮੰਨ ਸਕਦੇ ਹਾਂ, ਤਿੰਨ ਸਿਲੰਡਰ ਹੁੰਦਾ, ਤਿੰਨ ਇਹ ਹੁੰਦਾ।
ਹਾਂ, ਅੱਛਾ, 60 ਤਾਂ ਵੈਸੇ ਲਿਖਣ ਚ ਆ ਗਿਆ।
ਲਿਖਣ ਚ ਆ ਗਿਆ 55 HP ਵਾਲਾ, ਇਹ ਮਿੰਨੀ 60 ਕਹਿੰਦੇ ਨੇ ਆਪਾਂ ਦੋਨੇ।
ਓਕੇ,
ਪੰਜਾਬ ਨੰਬਰ ਆ, ਫਸਟ ਪਾਰਟੀ, ਦੋਨੇ ਇੱਕੋ ਇੱਕ ਵਾਰ ਤੋਂ ਲੈਤੇ ਆ।
ਅੱਛਾ, ਇੱਕੋ ਘਰੋਂ ਲੈਤੇ ਆ।
ਹਾਂ,
ਓਕੇ, ਆਹ ਦੇਖੀ ਧਰਮੇ, ਮਗਰਲੇ ਟਾਇਰ ਤਾਂ ਜਮੀ ਨਵੇਂ ਨੇ,
ਚਾਰ ਹੀ ਨਵੇਂ ਨੇ।
ਮਗਰਲੇ ਟਾਇਰ ਵੀ ਜਮਾ ਨਵੇਂ ਨੇ, ਮੂਹਰਲੇ ਵੀ ਨਵੇਂ ਨੇ।
ਹਾਂ
ਆਹ ਲੈ, ਸਾਈਡਾਂ ਤੋਂ ਅਗਲਾ ਕਹਿੰਦੇ ਦੇਖੀ ਕੰਡੇ ਜਾਂ ਮੂਹਰੇ ਵੀ ਦੇਖੀ ਲੈ, ਚੌਕੜਾ ਜਮਾ ਟਾਇਰਾਂ ਦਾ ਨਵਾਂ ਬਾਈ।
ਹਾਂ,
ਤੇ ਮਾਡਲ ਕਿੰਨਾ ਦੱਸਿਆ ਸੀ ਬਾਈ?
10।
2010 ਮਾਡਲ ਹੈ ਤੇ ਪੰਜਾਬ ਦਾ ਨੰਬਰ ਹੈ।
ਹਾਂ, ਪੰਜਾਬ ਨੰਬਰ ਹੈ।
ਤੇ ਜੇ ਗੱਲ ਕਰੀਏ ਡਿਮਾਂਡ ਦੁਬਾਰੇ ਫਿਰ ਦੱਸ ਦਿਓ।
2,95,000 ਰੁਪਏ ਰੇਟ ਹੈ ਤੇ 275 ਦੇ ਦਾਂਗੇ ਆਪਾਂ।
ਹਾਂਜੀ, 2,75,000 ਦੇ ਵਿੱਚ ਮਿੱਤਰੋ ਬਣੋ ਮਾਲਕ ਸੋਨਾਲੀਕਾ 60 ਦੇ।
ਦੋਨਾਂ ਚੋਂ ਜਿਹੜਾ ਮਰਜ਼ੀ ਲੈ ਜਾਓ, ਦੋਨੇ 10 ਮਾਡਲ ਹੈ,
ਅੱਛਾ, ਇਹ ਦੋਨੇ ਹੀ ਸੇਮ ਹੀ ਨੇ।
ਸੇਮ ਹੀ ਨੇ, ਘਰ ਤੋਂ ਹੀ ਲੈਤੇ ਨੇ, ਜਿਹੜਾ ਮਰਜ਼ੀ ਲੈ ਜਾਓ ਦੋਨਾਂ ਚੋਂ।
ਓਕੇ, ਲੈ ਮਿੱਤਰੋ, ਇਹ ਵੀ 10 ਮਾਡਲ ਆ ਤੇ ਉਹ ਵੀ 10 ਮਾਡਲ ਹੈ ਹਨਾ। ਤੇ ਆਜੋ ਸੱਜਣੋ, ਪੂਰੀ ਗੱਲਬਾਤ ਐਂਡ ਹੈ। ਦੋਨੇ ਟਰੈਕਟਰਾਂ ਦੀ ਗਾਰੰਟੀ ਫੁੱਲ ਹੁੰਦੀ ਹੈ ਬਾਈ ਦੀ।
ਹਾਂ, ਤੇਲ ਬ੍ਰੇਕਾਂ ਟਰੈਕਟਰ ਨੇ।
ਹਾਂ, ਤੇਲ ਬ੍ਰੇਕਾਂ ਟਰੈਕਟਰ ਨੇ ਹਨਾ। ਤੇ ਬਾਈ ਜੇ ਗੱਲ ਕਰੀਏ ਜਿਹੜਾ ਆ ਖੜਾ ਇੱਧਰ ਸਵਰਾਜ 855,
ਇਹ ਹੈਗਾ 11 ਮਾਡਲ ਹੈ ਮੈਨੂੰ ਲੱਗਦਾ, 9 ਮਾਡਲ ਹੈ।
ਅੱਛਾ ਗਿਆ 9 ਮਾਡਲ, ਕੰਡੀਸ਼ਨ ਸਾਰੀ ਓਰੀਜਨਲ ਹੈ।
ਹਾਂ, ਸਾਰੀ ਚੀਜ਼ ਨਾਲ ਬਾਈ, ਕਿਤੇ ਮਰਜ਼ੀ ਪਾ ਦੇ।
ਦੇਖੋ ਧਰਮੇ ਸੋਹਣਾ ਕਿੰਨਾ ਟਰੈਕਟਰ।
ਹੁਣ ਖੜਿਆਂ ਦੇ ਰੇਤਾ ਰੂਤਾ ਪੈ ਜਾਂਦਾ, ਫਿਰ ਕਿੱਥੇ ਮਰਜ਼ੀ ਲੋਕ, ਕਲਮ ਨਹੀਂ ਲੱਗੀ ਟਰੈਕਟਰ ਦੀ।
ਅੱਛਾ, ਸਾਰਾ ਟਰੈਕਟਰ ਓਰੀਜਨਲ ਹੈ, ਕਲਮ ਲੱਗੀ ਵੀ ਨਹੀਂ ਭੋਰਾ ਵੀ ਕਿਤੇ।
ਨਾ ਨਾ, ਇਹ ਰੇਤਾ ਰਾਵਾ ਪਾਏ।
ਪਿੱਛੋਂ ਦਿਖਾ ਤਾ ਚੰਗੀ ਤਰ੍ਹਾਂ, ਰਿਮ ਰੁਮ ਕਰਵਾ ਦੇ, ਚੈੱਕ ਕਰਾਂ।
ਕਰਾ ਦੇ ਕਰਾ ਦੇ।
ਹਾਂ, ਮਗਰਾੜ ਦਿਖਾ ਦੇ, ਮੂਹਰੇ ਵੀ ਲੱਗੇ ਹੋਏ ਆ। ਤੇ 2009 ਮਾਡਲ ਆ ਬਾਈ ਹਨਾ।
ਹਾਂ ਜੀ, ਆਹ ਚੀਜ਼ ਦੇਖਣ ਵਾਲੇ ਦੇਖੇ ਨੇ, ਅਗਲਾ ਕਾਲਾ ਰੰਗ ਮਰਵਾ ਦਿੰਦਾ ਆ, ਨਾਲ ਦੀ ਪੈ ਤਾਂ ਦੀ ਕੰਪਨੀ ਦੇ ਰੀਜਨਲ ਸਾਰਾ ਇਹ।
ਓਕੇ, ਤੇ ਹਾਂਜੀ ਹਾਂ, ਆਹ ਦੇਖ, ਆਹ ਚੀਜ਼ ਆ, ਇਹ ਪਾਸਾ ਬਈ ਇਧਰਲਾ ਪਾਸਾ ਧੁੱਪ ਚ ਆਉਂਦਾ ਹੋਣਾ ਕਈ ਵਾਰੀ।
ਹਾਂ, ਬਾਡੀ ਬੂਡੀ ਦਾ, ਹਾਂ, ਬਾਡੀ ਬੂਡੀ ਦਾ ਜੈਨੂਅਨ ਆ ਸਾਰਾ ਟਰੈਕਟਰ।
ਬਿਲਕੁਲ। ਤੇ ਬਈ ਇਹਦਾ ਨੰਬਰ ਕਿੱਥੋਂ ਦਾ ਹੋਊ ਟਰੈਕਟਰ ਦਾ?
ਇਹ ਕਿਰਲੋਸਕਰ ਇੰਜਨ ਹੈ, ਇਹ ਪੰਜਾਬ।
ਪੰਜਾਬ ਦਾ ਨੰਬਰ ਆ, ਕਿਰਲੋਸਕਰ ਇੰਜਣ ਹੈ। ਓਕੇ, ਧਰਮ ਇਧਰਲੇ ਪਾਸੋਂ ਵੀ ਦਿਖਾਓ ਕੰਡੀਸ਼ਨ ਟਰੈਕਟਰ ਦੀ, ਜਮਾ ਸੁੱਕਾ ਟਰੈਕਟਰ ਪਿਆ ਬਾਈ ਹਨਾ।
ਹਾਂ ਹਾਂ ਬਾਈ,
ਲੈ ਵੀ ਸੱਜਣਾ, ਹੁਣ ਟਾਇਰਾਂ ਦੀ ਜੇ ਗੱਲ ਕਰੀਏ ਕਿੰਨੇ ਕੁ ਪੈਸੇ ਹੋਣੇ ਬਾਈ ਚੌਕੜਾ ਟਾਇਰਾਂ ਦਾ?
90 ਪੈਸੇ ਟਾਇਰ ਆ ਬਈ ਬੋਲੋ ਤੇ
ਲੈ ਮਿੱਤਰੋ, 90 ਪੈਸੇ ਟਾਇਰ ਪਏ ਨੇ, ਰੁਪਈਏ ਦਾ ਖਰਚਾ ਨਹੀਂ ਬਈ।
ਮੂਲ ਜਮਾਨਾ ਮੈਂ ਨਾ।
ਕਿੰਨੇ ਦਾ ਦੇ ਦਈਏ ਫਿਰ ਬੋਲਿਓ?
345 ਦਾ, 45,000 ਦਾ।
3,45,000।
ਹਾਂ,
ਲੈ ਵੀ ਸੱਜਣੋ, ਮਾਣ ਤਾਣ ਤੁਹਾਡਾ ਕਰਵਾਵਾਂਗੇ ਹਰੇਕ ਟਰੈਕਟਰ ਦੇ ਵਿੱਚੋਂ।
ਚੱਲ ਕੋਈ ਨਹੀਂ।
ਤੇ ਬਈ ਜਿਹੜਾ ਆ ਖੜਾ ਇਧਰ 65 65 ਏਸ
ਇਸ 22 ਮਾਡਲ ਤੇ, ਹਾਂ, 600 ਘੰਟਾ ਚੱਲਿਆ।
2022 ਦਾ ਮਾਡਲ ਹੈ, ਸਿਰਫ 600 ਘੰਟਾ ਚੱਲਿਆ ਹੋਇਆ। ਧਰਮੇ ਵੱਡੀ ਗੱਲ ਹੁੰਦੀ ਹੈ ਬਈ, ਉਹ ਦੱਸੀ ਕਿੰਨੇ ਕੁ ਦਾ ਹੋਊਗਾ ਜਿਹੜਾ ਸਿਸਟਮ ਲੱਗਿਆ ਹੋਇਆ?
ਉਹ ਮੇਜਰ ਵਾਲੇ ਤੋਂ ਲੱਗਿਆ, ਫੋਨ ਮਾਰ ਕੇ ਪੁੱਛ ਲਓ।
ਮੇਜਰ ਤੋਂ ਨੰਬਰ ਵੀ ਲਿਖਿਆ ਹੋਇਆ ਬਾਈ, ਕਹਿੰਦਾ ਫੋਨ ਮਾਰ ਕੇ ਪੁੱਛ ਲਿਓ ਵੀ ਕਿੰਨੇ ਕੁ ਦਾ ਹੋਊਗਾ। ਇਹ ਹੋਊ ਬਾਈ ਅੰਦਾਜ਼ਾ ਜੇ ਆਪਾਂ ਮੰਨ ਲਈਏ ਘੱਟ ਤੋਂ ਘੱਟ 35-40 ਹਜ਼ਾਰ ਦਾ, ਹਨਾ?
ਹਾਂ ਹਾਂ, ਇਹ ਰੇਟ ਆਪਾਂ ਆਪਣੇ ਮਿੱਤਰਾਂ ਨੂੰ ਦਵਾ ਕੇ ਲਿਆਏ ਸੀਗੇ, ਲਿਹਾਜ਼ ਵਾਲੇ ਬੰਦਿਆਂ ਨੂੰ।
ਹੋਣਾ ਨਾ? ਤੇ ਮਿੱਤਰ ਅੱਛਾ ਹਾਂਜੀ
ਉਹ ਉਹਨਾਂ ਨੇ ਬਸ ਉਹ ਕਹਿੰਦੇ ਯਾਰ ਅਸੀਂ ਭਾਈ ਰੇਟ ਤੋਂ ਕੀ ਹੋਣਾ, ਸਾਨੂੰ ਕੋਈ ਛੋਟਾ ਦੇ ਦਿਓ।
ਠੀਕ ਆ।
ਤੇ ਉਹ ਫਿਰ ਆਪਾਂ ਤੋਂ ਸੋਨਾਲੀਕਾ 35 ਵਾਲਾ ਲੈ ਗਏ।
ਇਹ ਖੜਾ ਗਏ।
ਇਹ ਆਪਾਂ ਖੜਾ ਕੇ ਉਹਨੂੰ ਕਹਿੰਦੇ ਮਾਰ ਤੁਸੀਂ ਰੱਖਣਾ ਤੁਸੀਂ ਰੱਖ ਲਓ, ਨਹੀਂ ਮੈਨੂੰ ਫੜਾ ਦਿਓ।
ਹਾਂ
ਗਾਹਾਂ ਆਇਆ ਵੀ ਲਿਹਾਜ਼ ਵਾਲੇ ਬੰਦੇ ਤੁਸੀਂ ਐ, ਨਾਲ ਦੀ ਟਾਇਰ ਨੇ।
ਹਾਂ, ਅੱਛਾ ਟਾਇਰ ਨਾਲ ਦੇ ਨੇ ਬਾਈ।
ਹਾਂ
ਹੁਣ ਜਿਹੜਾ ਸੱਜਣ ਲੈ ਕੇ ਜਾਊ ਲਿਹਾਜ਼ ਤੇਰੇ ਨਾਲ ਉਹ ਵੀ ਪਾਊ, ਕਿਉਂਕਿ ਟਰੈਕਟਰ ਤੇ ਕਿਸੇ ਪਾਸੇ ਸਕ੍ਰੈਚ ਵੀ ਨਹੀਂ ਧਰਮੇ ਹੋਏ।
ਹਾਂ, ਜਮਾ ਨਵਾਂ ਰੇਟ, ਪਿੱਛੋਂ ਪਾਛੋਂ ਦਿਖਾ ਦੇ।
ਦੇਖ ਕਿੰਨਾ ਘੈਂਟ ਆ, ਇਧਰਲੇ ਪਾਸੇ ਵੀ ਕਰਵਾ ਦੇ ਚੈੱਕ, ਜਮਾ ਨਵਾਂ ਟਰੈਕਟਰ ਹੈ।
ਹਾਂ, ਬੈਟਰੀ ਬੂਟਰੀ ਜਮਾ ਨਵੀਂ ਆ, ਜਮਾ ਨਵਾਂ। ਹਾਂ
ਦੇਖ ਲੈ ਕੱਲਾ ਕੱਲਾ ਜਿਵੇਂ ਕਹਦੀ ਯਾਰ ਚੀਜ਼ ਹਨਾ, ਉਵੇਂ ਲਿਸਕਾ ਮਾਰਦੀ ਹੈ ਜਿਵੇਂ ਸ਼ੋਰੂਮ ਦੇ ਵਿੱਚ ਖੜਾ ਹੁੰਦਾ।
ਹਾਂ,
ਰਿੰਮਾਂ ਦੀ ਗੱਲ ਕਰ ਲਾ, ਮਗਰਾਡਾਂ ਦੀ ਗੱਲ ਕਰ ਲਾ, ਪਿੱਛੋਂ ਦਿਖਾ ਦੇ ਲੈ ਕੰਡੀਸ਼ਨ। ਆ ਦੇਖੀ ਧਰਮੇ ਹੁੱਕ ਜਮੀ ਘਾਸੇ ਨਹੀਂ ਪਈ ਹੋਈ।
ਡਿਸਟ੍ਰੀਬਿਊਟਰ ਲੱਗੇਗਾ।
ਹਾਂ, ਡਬਲ ਡਿਸਟ੍ਰੀਬਿਊਟਰ ਆ ਬਾਈ ਹਨਾ। ਤੇ ਬਾਈ ਨਿਰਮਲ ਇਹ ਦੱਸੀ ਇਹਦੀ ਮੰਗ ਕੀ ਆ, ਟਰੈਕਟਰ ਦੀ ਡਿਮਾਂਡ ਕੀ ਆ?
ਇਹਦੀ
ਬਾਹਲਾ ਸੋਚਾਂ 'ਚ ਪੈ ਗਿਆ, ਸੋਚ ਕੇ ਜੇ ਦੱਸਿਆ
5.25 ਲੱਖ ਰੁਪਇਆ। ਹਾਂ, 5.25 ਲੱਖ ਦੇ ਦਾਂਗੇ।
5.25 ਲੱਖ ਦਾ। ਲੈ ਮਿੱਤਰੋ ਆਜੋ ਕਰਾਂ। ਤੇ ਬਾਈ ਜਿਹੜਾ ਆ ਖੜਾ ਇੱਧਰ 855
ਇਹ ਹੈਗਾ 8 ਮਾਡਲ।
2008 ਮਾਡਲ,
ਹਾਂ, ਟਰੈਕਟਰ ਇਹ ਵੀ ਚੰਗਾ ਹੈ ਬਾਈ, ਪੂਰਾ ਚੰਗਾ ਟਰੈਕਟਰ।
ਕੰਡੀਸ਼ਨ ਦੇ ਵੀ ਓਰੀਜਨਲ ਹੀ ਆ ਬਾਈ।
ਸਟਿੱਕਰ ਸਟੁੱਕਰ ਦੇ ਕੀ ਮੈਂ ਨਾਲ ਦੀ ਨਾ ਜੀ।
ਹਾਂ, ਇਹਨੂੰ ਵਿੱਚੋਂ ਦੇਖੀਏ ਕਰ ਕਰੀਏ ਚੈੱਕ।
ਖੋਲੋ ਖੋਲੋ, ਹੱਕ ਆ।
ਸਹੀ ਗੱਲ ਆ ਬਈ, 8 ਮਾਡਲ ਆ, ਰੇਡੀਏਟਰ ਨਵਾਂ ਬਾਈ ਹਨਾ।
ਅਰੇ ਨਵਾਂ ਨਵਾਂ ਬਾਈ।
ਓਕੇ, ਨੰਬਰ ਇਹਦਾ ਪੰਜਾਬ ਦਾ ਬਾਈ, HR number ਹੈ।
ਇਹ ਹਰਿਆਣਾ ਨੰਬਰ ਹੈ।
ਓਕੇ, ਚੌਕੜਾ ਟਾਇਰਾਂ ਦਾ ਵੀ ਧਰਮੇ ਦਿਖਾ ਦੇ ਚੰਗੀ ਤਰ੍ਹਾਂ, ਛਤਰੀ ਵਗੈਰਾ ਲੱਗੀ ਹੋਈ ਆ, ਮਗਰਾੜ ਮਗਰੂੜ ਪੂਰੀ ਘੈਂਟ ਨੇ।
ਹਾਂ ਹਾਂ,
ਤੇ ਬਾਈ ਕਿੰਨੇ ਦਾ ਬਣੂ ਇਹ?
ਇਹ ਦੇ ਦਾਂਗਾ ਰੱਬ ਤੇਰਾ ਭਲਾ ਕਰੇ 2,65,000 ਦਾ।
2,65,000 ਦਾ ਬਣੂ ਮਿੱਤਰੋ, 8 ਮਾਡਲ ਹੈ।
8 ਮਾਡਲ ਹੈ, ਲੈ ਕੇ ਦਿਖਾਓ।
ਹਾਂ, ਚੈਲੰਜ ਹੈ ਨਿਰਮਲ ਦਾ, ਚੈਲੰਜ ਹੈ। ਬਾਹਲੇ ਸੱਜਣ ਕਹਿੰਦੇ ਵੀ ਨਿਰਮਲ ਚੈਲੰਜ ਕਿਉਂ ਕਰਦਾ, ਕਰਨੇ ਵੀ ਚਾਹੀਦੇ ਆ ਬਾਈ ਹਨਾ, ਆਪਣੀ ਚੀਜ਼ ਤੇ ਜਦੋਂ ਭਰੋਸਾ ਹੋਵੇ।
ਹਾਂ, ਭਰੋਸਾ ਆਪਣੇ ਤੇ, ਗਲਤ ਨਹੀਂ ਕਰਦੇ।
ਹਾਂ, ਤੇ ਬਾਈ ਜਿਹੜਾ ਇੱਧਰਲੇ ਪਾਸੇ ਖੜਾ ਹੈ ਸੋਨਾਲੀਕਾ DI 750 RX, ਇਹ ਹੈਗਾ 2015 ਮਾਡਲ, ਕੰਡੀਸ਼ਨ ਦਾ ਇਹ ਵੀ ਓਰੀਜਨਲ ਹੀ ਹੈ।
ਹਾਂ, 15 ਮਾਡਲ ਹੈ ਇਹ। ਹਾਂ, ਜਮਾ ਰਹੀ ਨਾਲ ਸਾਰਾ, ਕਿਤੇ ਮਰਜ਼ੀ ਦੇਖੋ।
ਹਾਂ, ਛਤਰੀ ਦੀ ਗੱਲ ਕਰ ਲਈਏ ਧਰਮੇ, ਚੌਕੜਾ ਟਾਇਰਾਂ ਦਾ ਦਿਖਾ ਦੇ ਲੈ ਹਨਾ, ਨਵਿਆਂ ਵਰਗੇ ਟਾਇਰ ਨੇ ਬਈ। ਰੁਪਈਏ ਦਾ ਖਰਚਾ ਤੇ ਨਹੀਂ ਇਹ ਤੇ ਕੋਈ?
ਨਾ ਨਾ,
ਓਕੇ, ਤੇ ਜੇ ਗੱਲ ਕਰੀਏ ਮਾਡਲ ਇਹ 15 ਹਨਾ, ਤੇ ਬਣੂ ਕਿੰਨੇ ਦਾ?
ਹਾਂ, ਇਹ ਦੇ ਦਾਂਗੇ ਆਪਾਂ ਰੱਬ ਤੇਰਾ ਭਲਾ ਕਰੇ 4.25 ਲੱਖ ਦੇ ਦਾਂਗੇ।
ਲੈ ਮਿੱਤਰੋ 4.25 ਲੱਖ ਦੇ ਵਿੱਚ ਬਣ ਜਾਓ ਮਾਲਕ।
ਟਾਇਰ MRF ਦੇ ਆ।
ਜਿੰਨਾ ਟਰੈਕਟਰ ਬਾਹਰੋਂ ਚੰਗਾ ਓਨਾ ਟਰੈਕਟਰ ਅੰਦਰੋਂ ਵੀ ਬਾਈ ਕਹਿੰਦਾ ਚੰਗਾ ਬਈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਕਹਿੰਦਾ। ਹੁੱਕ ਦੇਖ ਲਓ, ਲੈਂਕਾ ਵਗੈਰਾ ਕਰੋ ਚੈੱਕ ਜੈਕ ਵਗੈਰਾ ਹਨਾ, ਪੂਰਾ ਜਿਵੇਂ ਕਹਦੀ ਯਾਰ ਕੋਕਾ ਪੀਸ ਟਰੈਕਟਰ ਹੈ। ਤੇ ਇਹਦੇ ਨਾਲ ਮਿੱਤਰੋ ਇਧਰਲੇ ਪਾਸੇ ਫੇਰ ਖੜਾ 750 ਬਾਹਰ ਲਾਈਟਾਂ ਵਾਲਾ,
ਹਾਂ ਹਾਂ, 22 ਮਾਡਲ ਹੈ,
2022 ਮਾਡਲ ਹੈ ਤੇ ਕੰਡੀਸ਼ਨ ਹੈਗੀ ਆ ਬਾਈ 24 ਵਰਗੀ,
24 ਵਰਗੀ 3 ਸਪੀਡ ਹੈ, ਨਾਲ ਦੀ ਟਾਇਰ ਨੇ।
3 ਸਪੀਡ ਹੈ। ਚੌਕੜਾ ਟਾਇਰਾਂ ਦਾ ਮਿੱਤਰੋ ਨਾਲ ਦਾ, ਗੱਦੀਆਂ ਤੋਂ ਹਲੇ ਤੱਕ ਨਾ ਲਫਾਫੇ ਵੀ ਨਹੀਂ ਉਤਰੇ ਹੋਏ। ਧਰਮੇ ਪਲੇਟਫਾਰਮ ਦਿਖਾ ਕਿੰਨਾ ਮਤਲਬ ਹਲੇ ਤੱਕ ਹਨਾ ਘੈਂਟ ਪਿਆ ਬਈ। ਇਹ ਕਿੰਨਾ ਕੁ ਚੱਲਿਆ ਹੋਊਗਾ ਨਿਰਮਲ?
ਇਹ ਮੀਟਰ ਦੇਖ ਲੈਂਦੇ ਇੱਕ ਮਿੰਟ।
ਕਰੀ ਕਰਾਂ ਚੈੱਕ। 22 ਮਾਡਲ ਆ ਮਿੱਤਰੋ, ਸ਼ੋਰੂਮ ਕੰਡੀਸ਼ਨ ਦਾ ਯਾਰ ਜੰਮੀ।
ਇਹ ਬਾਈ 2400 ਘੰਟਾ ਚੱਲਿਆ।
ਸਿਰਫ ਮਿੱਤਰੋ 2400 ਘੰਟਾ ਚੱਲਿਆ ਹੋਇਆ।
ਮੜਵਾਉਣ ਦਾ ਮੀਟਰ ਪਿੱਛੇ ਮੜਵਾ ਦਿੰਦਾ, 1200 ਤੇ ਕਰ ਦਿੰਦਾ, ਫਾਇਦਾ ਕੀ ਜਿੰਨਾ ਚੱਲਿਆ ਆਨਲਾਈਨ ਰਿਕਾਰਡ ਚੈੱਕ ਕਰ ਲਓ।
ਹਾਂ ਹਾਂ, ਚਾਹੀ ਇਹਦੀ ਕੀ ਡਿਮਾਂਡ ਆ ਦੱਸੋ ਕਰਾਂ?
ਇਹ ਦੇ ਦਾਂਗੇ ਆਪਾਂ, ਇਹ 6.25 ਲੱਖ ਦੇ ਦਾਂਗੇ ਯਾਰ।
6.25 ਲੱਖ ਦਾ। ਲੈ ਮਿੱਤਰੋ ਆ ਜਾਓ ਕਰਾਂ 6.25 ਲੱਖ ਦੇ ਵਿੱਚ 6 ਲੱਖ ਦਾ ਲੋਨ ਹੋ ਜੂ।
ਹਾਂ, 6 ਲੱਖ ਹੀ ਲੋਨ ਕਰਾ ਦਾਂਗੇ ਕਿੰਨੇ ਲੈਣਾ ਜੀ। ਹਾਂ
ਲੈ ਮਿੱਤਰੋ ਸਿਰਫ 25,000 ਰੁਪਇਆ ਲਿਆਓ ਯਾਰ, ਆਹ ਟਰੈਕਟਰ ਲੈ ਜਾਓ ਹਨਾ ਬਾਈ।
ਹਾਂ,
ਠੀਕ ਹੈ ਨਾ ਗੱਲਬਾਤ? ਇਹਦਾ ਹੱਚ ਨੰਬਰ ਕਿੱਥੋਂ ਦਾ ਹੋਊ?
ਪੰਜਾਬ ਦਾ
ਨੰਬਰ ਮਿੱਤਰੋ ਇਹਦਾ ਪੰਜਾਬ ਦਾ। ਓਕੇ, ਅੱਛਾ ਬਰਨਾਲੇ ਦਾ ਨੰਬਰ ਹੈ ਵੀ।
PB 19 ਬਰਨਾਲੇ ਦਾ। ਹਾਂ,
ਬਰਨਾਲੇ ਤੇਰੇ ਕੋਲੇ ਬੜੀ ਦੂਰ ਆ ਗਿਆ ਫਿਰ।
ਮੈਂ ਜਾਂਦਾ ਨਾ ਬਰਨਾਲੇ, ਗੜ੍ਹ ਬਣਿਆ ਮੇਰਾ ਗੁਰਲਾਲ ਕੋਲੇ।
ਸਾਰੇ ਮਿੱਤਰ ਨੇ ਹੈਂ ਗਰਲਾਲ ਵਰਗੇ ਬਾਈ ਦੇ।
ਹਾਂ, ਮੈਂ ਹੁਣੀ ਹਟਿਆ ਤੋਂ।
ਤੇ ਬਾਈ ਜਿਹੜਾ ਆ ਖੜਾ ਮੈਸੀ,
ਇਹ 241 ਹੈ, 9 ਮਾਡਲ ਹੈ, 8 ਮਾਡਲ ਹੈ ਇਹ।
ਅਸਾਂ 8 ਮਾਡਲ ਹੈ, 241 ਮੈਸੀ, ਛਤਰੀ ਵਗੈਰਾ ਧਰਮੇ ਨਾ ਘੈਂਟ ਆ।
ਹੂੰ ਹੂੰ
ਇੱਧਰ ਦਿਖਾ ਦੇ ਕਿ ਬੇਟ ਬੂਟ ਲੱਗੇ ਹੋਏ ਨੇ ਪੂਰੇ ਹਨਾ। ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੇ, ਵਧੀਆ ਪਈ ਆ ਪੂਰੀ। ਜਿਵੇਂ ਕਹਦੀ ਬਈ ਹੋਣਗੇ 75 80 ਪੈਸੇ ਟਾਇਰ ਹਨਾ ਵੀਰੇ।
ਹਾਂ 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 ਹਾਂ,
ਤੇ ਆਹ ਦੇਖ, ਆਹ ਇੰਜਨ ਤੇ ਮਾਰੀ ਕੈਮਰਾ, ਦੇਖ ਪੂਰੀ ਐਂਡ ਗੱਲਬਾਤ ਹੈ ਬਈ। ਇਹ ਕਿੰਨੇ ਦਾ ਬਣੂਗਾ?
ਇਹ ਦੇ ਦਾਂਗੇ ਆਪਾਂ ਬਸ 280 ਦੇ ਦਾਂਗੇ ਇੱਕੋ ਹੀ।
ਲੈ ਮਿੱਤਰੋ 2,80,000 ਦੇ ਵਿੱਚ ਲੈ ਜਾਓ ਕਰਾਂ ਮੈਸੀ 241।
ਡਬਲ ਕਲੱਚ ਟਰੈਕਟਰ ਹੈ
ਤੇ ਬਈ ਜਿਹੜਾ ਆ ਇੱਧਰਲੇ ਪਾਸੇ ਖੜਾ
ਇਹ, ਸੋਨਾਲੀਕਾ 35 13 ਮਾਡਲ।
DI 35 Sonalika 2013 model, ਡੈਕ ਵਗੈਰਾ ਲੱਗਿਆ ਹੋਇਆ, ਛਤਰੀ ਜਮਾ ਨਵੀਂ ਹੈ, ਕੰਡੀਸ਼ਨ ਦਾ ਵੀ ਨਵਾਂ ਵਰਗਾ।
ਹਾਂ ਹਾਂ, ਸਾਰਾ ਦਿਖਾ ਦੇ ਕਰ। ਹਾਂ,
ਚੌਕੜਾ ਟਾਇਰਾਂ ਦਾ ਦਿਖਾ ਦੇ ਧਰਮੇ, ਮੂਰਲੇ ਤਾਂ ਜਮਾ ਹੀ ਨਵਿਆਂ ਵਰਗੇ ਨੇ, ਮਗਰਲੇ ਹੋਣਗੇ 75 ਕੁ ਪੈਸੇ ਟਾਇਰ ਹਨਾ ਬਈ।
ਹੂੰ ਹੂੰ ਇਹ ਦੇ ਦਾਂਗੇ 2,85,000 ਦਾ।
ਬਈ ਇਹ ਕਿੰਨੇ ਦਾ ਬਣ ਜੂਗਾ? 2,85,000 ਦਾ ਤੇ ਨੰਬਰ ਪੰਜਾਬ ਦਾ ਹਨਾ।
ਹਾਂ ਹਾਂ,
ਤੇ ਜਿਹੜਾ ਵੀਰੇ ਇੱਧਰ ਖੜਾ ਆਹਾ
ਇਹ 3 ਮਾਡਲ ਹੈ।
2003 ਮਾਡਲ ਸਵਰਾਜ,
ਹਾਂ, ਟਰੈਕਟਰ ਦੇਖੋ 8 ਵਾਰ ਕੰਡੀਸ਼ਨ ਪਈ ਆ।
ਸਹੀ ਗੱਲ 8 ਵਰਗੀ ਪਈ ਹੈ ਧਰਮੇ ਤੇ ਸਾਂਭਿਆ ਦੇਖੋ ਬਾਈ, ਮਗਰਾੜ ਸਾਰੇ ਨਾਲ ਦੇ ਨੇ ਨਾ।
ਨਾਲ ਤੇ ਬਾਈ ਕੁਝ ਵੀ ਨਹੀਂ ਗਲੇ ਬਦਲਿਆ।
ਓਕੇ, ਛਤਰੀ ਦਾ ਕੱਪੜਾ ਵਧੀਆ ਲੱਗਿਆ ਹੋਇਆ ਹਨਾ।
ਹਾਂ ਹਾਂ ਹਾਂ,
ਤੇ ਹੋਰ ਵੀ ਵੱਡੀ ਗੱਲ ਹੈ ਧਰਮੇ ਉਰੇ ਲਈ ਆਹ ਦੇ, ਆਹ ਸਾਰਾ ਕਲਰ ਓਰੀਜਨਲ ਹੈ, ਜਿੱਥੋਂ ਫੇਂਟ ਹੋਇਆ ਤਾਂ ਹੋਇਆ ਹਨਾ। ਤੇ ਬਾਈ ਕਹਿੰਦਾ ਮੀਟਰ ਮੂਟਰ ਸਾਰੇ ਹੀ ਚੱਲਦੇ ਨੇ ਬਾਈ ਇਹਦੇ। ਤੇ ਆਹ ਦੇਖੋ ਕੰਡੀਸ਼ਨ ਦਿਖਾ, ਜਮਾ ਸੁੱਕਾ ਟਰੈਕਟਰ ਪਿਆ। ਆਹ ਦੇਖੋ ਇੱਥੋਂ ਕਿੰਨਾ ਸੋਹਣਾ ਪਿਆ ਟਰੈਕਟਰ ਸਾਰਾ ਕੰਡੀਸ਼ਨ ਦਾ।
ਨਾ ਆਪਣੇ ਇੰਨੀ ਘੰਟੇ ਬਾਹ ਕੇ ਲੈ ਜਾਣ ਫਿਰ, ਕੋਈ ਚੱਕਰ ਨਹੀਂ।
ਅੱਛਾ ਜੀ, ਲੈ ਮਿੱਤਰੋ ਆ ਜਾਓ ਕਰਾ ਫੁੱਲ ਬਾਈ ਲਵਿਆ, ਜਗ੍ਹਾ ਬਥੇਰੀ ਪਈ ਆ, ਬਾਹ ਬੂ ਕੇ ਲੈ ਕੇ ਜਾਇਓ। ਤੇ ਬਾਈ ਦੱਸਿਓ ਇਹਦੇ।
ਇਹ ਦੇ ਦਾਂਗੇ ਰੱਬ ਤੇਰਾ ਭਲਾ ਕਰੇ 2,55,000 ਦਾ।
ਲੈ ਮਿੱਤਰੋ 2,55,000 ਦਾ।
ਹੂੰ
ਓਕੇ, 3 ਮਾਡਲ ਹੈ ਪੂਰਾ, ਜਿਵੇਂ ਕਹਿੰਦੀ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ। ਤਾਂ ਮੈਂ ਇਧਰੋਂ ਵੀ ਦਿਖਾ ਦੇ ਟਰੈਕਟਰ ਯਾਰ।
ਹਾਂ
ਲੈ ਮਿੱਤਰੋ ਆਜੋ, ਜੇ ਕਿਸੇ ਨੇ ਸਵਰਾਜ ਲੈਣਾ ਹੋਵੇ 2003 ਮਾਡਲ, ਸਾਰਾ ਟਰੈਕਟਰ ਓਰੀਜਨਲ। ਨੰਬਰ ਇਹਦਾ ਪੰਜਾਬ ਦਾ ਹੀ ਹੈ ਬਾਈ?
ਹਾਂ
ਨੰਬਰ ਵੀ ਮਿੱਤਰੋ ਪੰਜਾਬ ਦਾ ਹੀ ਆ। ਤੇ ਬਈ ਜਿਹੜਾ ਆ ਖੜਾ 44 ਦਾ ਸਵਰਾਜ, ਇਹ ਵੀ ਨੰਬਰ ਪੰਜਾਬ ਦਾ।
ਹਾਂ, ਇਹ PB 70, ਇਹ ਪੰਜਾਬ ਨੰਬਰ ਹੈ। ਡੈਕ ਡੁੱਕ ਸਾਰਾ ਸਮਾਨ ਨਾਲ ਦੇਵਾਂਗੇ, 9 ਮਾਡਲ ਆ।
ਕਨੋਪੀ ਲੱਗੀ ਹੋਈ ਆ, ਡੈਕ ਲੱਗਿਆ ਹੋਇਆ, ਚੌਕੜਾ ਟਾਇਰਾਂ ਦਾ ਜਮਾ ਹੀ ਨਵਾਂ, ਨਵਿਆਂ ਵਰਗੇ ਟਾਇਰ ਨੇ।
ਹਾਂ, ਬਸ
ਆਹ ਤਾਂ ਮੂਹਰਲੇ ਤਾਂ ਜਮਾ ਹੀ ਨਵੇਂ ਨੇ, ਆਹ ਜਮਾ ਨਵਿਆਂ ਵਰਗਾ ਹੈਗਾ।
ਨਵੀਂ 98 ਟਾਇਰ ਪਏ ਨੇ,
ਹਾਂ, ਚੌਕੜਾ ਨਵਿਆਂ ਵਰਗਾ ਹੀ ਹੈ, ਨਵਾਂ ਹੀ ਆ। ਤੇ ਕੰਡੀਸ਼ਨ ਦਾ ਵੀ ਟਰੈਕਟਰ ਨਵਾਂ ਬਾਈ।
ਚੰਗਾ ਰੇਟ ਹੈ।
ਹਾਂ, ਮਾਡਲ ਵੀਰੇ ਇਹ ਹੈਗਾ 2009 ਮਾਡਲ।
ਇਹ 9, ਹਾਂ,
ਕੰਡੀਸ਼ਨ ਦਾ ਮੈਨੂੰ ਇਹ ਦੱਸਿਓ ਬਈ ਇਹ ਓਰੀਜਨਲ ਹੈ ਸਾਰਾ?
ਸਾਰਾ ਇਹ ਨਾਲ ਹੈ A to Z।
ਸਾਂਭਿਆ ਬੜਾ ਹੋਇਆ ਯਾਰ ਹਨਾ।
ਹਾਂ,
ਦੇਖੋ ਤੁਹਾਨੂੰ ਕੰਡੀਸ਼ਨ ਦਿਖਾ ਟਰੈਕਟਰ ਦੀ, ਜਮਾ ਹੀ ਯਾਰ ਸ਼ੋਰੂਮ ਪਿਆ। ਤੇ ਇਧਰਲੇ ਪਾਸੋਂ ਕਰਵਾਈ ਚੈੱਕ ਕਰ, ਮਾਰੋ ਦਾ ਚੈੱਕ ਕਰਵਾ ਦੇ ਪਿੱਛੋਂ ਵੀ।
ਕਾਰ ਕਿਤੋਂ ਮਰਜ਼ੀ ਕਰਾ ਦੇ।
ਹਾਂ, ਓਕੇ, ਸਹੀ ਗੱਲ ਆ ਬਾਈ, ਹਨਾ?
ਜ਼ਿਮੀਂਦਾਰ ਨੇ ਢਿੱਡ ਬੰਨ ਕੇ ਪੈਸੇ ਲਾਉਣੇ ਨੇ।
ਤੇ ਬਾਈ ਇਹ ਕਿੰਨੇ ਦਾ ਬਣੂ, ਦੱਸਿਓ ਕਰਾਂ।
ਇਹ ਦੇ ਦਾਂਗੇ 3.25 ਦਾ।
3.25 ਲੱਖ ਦਾ ਟਰੈਕਟਰ ਮਿੱਤਰੋ, ਆਜੋ ਕਰਾਂ, 2009 ਮਾਡਲ। ਤੇ ਬਾਈ ਜਿਹੜਾ ਆਹ ਖੜਾ ਹੈਗਾ?
ਇਹ 735 ਹੈ, ਚੰਗਾ ਰੇਟ ਹੈ ਜੀ, ਬੜਾ ਚੰਗਾ, ਦਿਖਾਈ ਗੌਰ ਨਾਲ।
735। ਮੂਰਲੇ ਟਾਇਰ ਜਮਾ ਨਵੇਂ, ਮਗਰਲੇ ਵੀ ਨਵੇਂ ਵਰਗੀ ਨੇ, ਹਨਾ?
ਹਾਂ।
ਛਤਰੀ ਵਗੈਰਾ ਸਾਰੀ ਲੱਗੀ ਹੋਈ ਹੈ, ਸੀਟ ਸੂਟ ਪੂਰੀ ਘੈਂਟ ਤਰੀਕੇ ਨਾਲ ਮੜੀ ਹੋਈ ਹੈ, ਵਾਟਰਪ੍ਰੂਫ ਕੱਪੜੇ ਨਾਲ, ਜਮਾ ਸੁੱਕਾ ਪਿਆ ਬਈ, ਹਨਾ? ਤੇ ਬਈ ਦੱਸਿਓ ਕਰਾਂ ਇਹ ਕੀ ਗੱਲਬਾਤ ਹੈ, ਕਿੰਨਾ ਮਾਡਲ ਹੈ ਇਹ?
ਇਹ 98 ਮਾਡਲ, ਪੇਟੀ ਪੂਟੇ ਦਿਖਾਈ, ਜਮਾ ਨਾਲ ਦਾ ਸਾਰਾ ਬਲਾਕ ਬਲੂਕ ਦਾ ਰੰਗ ਦੇਖੀ ਪਿਆ, ਰੰਗ ਦੇਖੀ ਉਵੇਂ ਪਿਆ, ਸੈਲਫ ਨਹੀਂ ਖੁੱਲੀ ਟਰੈਕਟਰ ਦੀ।
98 ਮਾਡਲ ਹੈ। ਅੱਛਾ, ਸੈਲਫ ਵੀ ਨਹੀਂ ਖੁੱਲੀ ਹਲੇ ਤੱਕ ਬਈ।
ਨਾ, ਰਿਮ ਰੁਮ ਦਿਖਾ ਦੇ ਪਿੱਛੋਂ, ਕੋਈ ਨਹੀਂ।
ਦਿਖਾਓ ਤਰ ਮੇਰੇ ਮੈਨੂੰ ਫਿਰ। ਇਹ ਹੁੰਦਾ ਬਾਈ ਜਿਹੜਾ ਸੱਜਣ 100-200 ਕਿਲੋਮੀਟਰ ਤੇ ਬੈਠਾ, ਇਹਨਾਂ ਨੂੰ ਆਉਣ ਦੀ ਲੋੜ ਨਾ ਪਵੇ, ਪਹਿਲਾਂ ਹੀ ਮਤਲਬ ਹਨਾ ਮਨ ਬਣਾ ਲੇ, ਕਿਉਂਕਿ ਆਪਣਾ ਇੰਨਾ ਚਾਰੇ ਪਾਸਿਓਂ ਟਰੈਕਟਰ ਦਿਖਾਉਣ ਦਾ ਇਹੀ ਫਰਕ ਹੁੰਦਾ।
ਹਾਂ ਹਾਂ।
ਤੇ ਦੱਸੀ ਵੀਰੇ, ਕਿੰਨੇ ਦਾ ਬਣ ਜੂ ਇਹ?
ਇਹ ਰੱਬ ਤੇਰਾ ਭਲਾ ਕਰੇ, ਦੇ ਦਾਂਗੇ ਆਪਾਂ ਇਹ 1,65,000 ਦਾ।
ਲੈ ਮਿੱਤਰੋ ਆਜੋ ਕਰਾਂ, 1,65,000 ਦਾ 98 ਮਾਡਲ ਟਰੈਕਟਰ, ਹਨਾ?
ਹਾਂ
ਤੇ ਇੰਜਨ ਗੇਅਰ ਦਾ ਪੂਰਾ ਓਕੇ ਆ ਬਾਈ?
ਹਾਂ ਹਾਂ ਹਾਂ।
ਓਕੇ। ਤੇ ਬਾਈ ਜਿਹੜਾ ਆਹ ਖੜਾ ਇੱਧਰ ਚਿੱਟੀ ਤੇ ਨੀਲੀ ਸੋਹ ਦੇ ਵਿੱਚ?
ਹਾਂ, ਇਹ 40 ਵਾਲਾ ਹੈ।
ਹਾਂ,
ਟਰੈਕਟਰ ਇਹ ਵੀ ਪੂਰਾ ਚੰਗਾ, ਬਾਹਰ ਪੰਪ ਆ।
ਠੀਕ ਹੈ ਜੀ।
ਹਾਂ, ਇਹ ਦੇ ਦਾਂਗੇ 1,35,000 ਦਾ।
ਲੈ ਮਿੱਤਰੋ, 98 ਮਾਡਲ ਹੈ ਤੇ 1,35,000 ਦਾ, 740 ਸੋਨਾਲੀਕਾ ਤੇ ਚਿੱਟੇ ਤੇ ਨੀਲੀ ਸੋਹ ਦੇ ਵਿੱਚ।
ਹਾਂ ਹਾਂ ਹਾਂ।
ਮੂਰਲਾ ਟਾਇਰਾਂ ਦਿਖਾ ਦੇ ਧਰਮੇ, ਜਮਾ ਹੀ ਨਵੇਂ।
ਨਵੇਂ ਨਵੇਂ ਨੇ।
ਮੂਰਲਾ ਜੋੜਾ ਜਮਾ ਨਵਾਂ, ਮਗਰਲੇ ਟਾਇਰ ਅੱਧੇ ਪਏ ਨੇ, ਅੱਧਿਆਂ ਤੋਂ ਵੱਧ ਹੀ ਪਏ ਆ ਪੂਰਾ। ਤੇ ਬਈ ਜਿਹੜਾ ਇੱਧਰਲੇ ਪਾਸੇ ਖੜਾ ਸਵਰਾਜ ਆਹ ਸ਼ਿੰਗਾਰਿਆ ਦੇਖੋ ਇਹ ਧਰਮੇ ਕਿੰਨਾ, ਕਨੋਪੀ ਵਗੈਰਾ, LED ਲਾਈਟਾਂ ਪੂਰੀਆਂ, ਪੱਖੀ ਵਗੈਰਾ ਲੱਗੀ ਹੋਈ ਹੈ।
ਇਹ 22 ਮਾਡਲ ਆ। 3 ਸਪੀਡ ਹੈ, ਮੁਗਲ ਵਾਲੇ ਵੀ ਤਾਂ ਬਦਲੋ ਰੇਟ, ਸਰਵਿਸ ਵੀ ਕਰਾਉਣ ਦੀ ਲੋੜ ਨਹੀਂ।
ਅੱਛਾ, ਸਰਵਿਸ ਵੀ ਹੋਈ ਹੋਈ ਹੈ। 2022 ਮਾਡਲ ਆ ਬਈ।
ਮਗਰਾੜ ਲੈਮੀਨੇਸ਼ਨ ਹੋਏ ਨੇ ਸਾਰੇ, ਦੇਖੋ।
ਮਗਰਾੜ ਸਾਰੇ ਲੈਮੀਨੇਸ਼ਨ ਆ ਦੇਖ ਧਰਮੇ, ਹਾਂ ਓਏ, ਕਈ ਸੱਜਣ ਤਾਂ ਟੇਪ ਲਵਾ ਲੈਂਦੇ ਆ, ਦੇਖ ਲਓ ਲੈਮੀਨੇਸ਼ਨ ਟੇਪ ਨਾਲ ਹੋਏ ਹੋਏ ਆ, ਚਿੱਟੀ ਨਾਲ ਬਈ, ਹਨਾ? ਹੁੰਦਾ ਟਰੈਕਟਰ ਦਾ PB 31।
ਮਾਨਸਾ ਦਾ। ਹਾਂ,
ਲੈ ਮਿੱਤਰੋ ਬਾਈ ਚੱਲਿਆ ਕਿੰਨਾ ਕੁ ਹੋਊਗਾ, ਮੈਨੂੰ ਇਹ ਦੱਸੋ ਹੁਣ ਆਪਾਂ ਇਹਦੀ ਕੰਡੀਸ਼ਨ ਦੇਖ ਕੇ ਕੀ।
ਚੱਲਿਆ ਇਹਦਾ ਮੀਟਰ ਦੇਖ ਲੈ ਬਸ, ਆਪਾਂ ਤੈਨੂੰ ਮੈਂ ਘੱਟ ਵੱਧ ਕਹਿ ਦਿਆਂ।
ਹਾਂ, ਕਿਉਂਕਿ ਚੌਕੜਾ ਟਾਇਰਾਂ ਦਾ ਤਾਂ ਨਵਿਆਂ ਵਰਗੀ ਪਿਆ ਸੀ, ਮੈਂ ਤਾਂ ਪੁੱਛਿਆ ਸੀ, ਮੈਂ ਕਿਹਾ ਵੀ ਆਪਾਂ ਪਤਾ ਵੀ ਕਰ ਲਈਏ।
682 ਘੰਟੇ ਚੱਲਿਆ। ਹਾਂ, 682 ਘੰਟੇ ਚੱਲਿਆ।
22 ਮਾਡਲ ਆ ਮਿੱਤਰੋ, 3 ਸਪੀਡ ਹੈ, 682 ਘੰਟੇ ਚੱਲਿਆ। ਧਰਮੇ ਆ ਦਿਖਾਈ ਕਰਾ ਚੈੱਕ ਕਰਾਂ, ਡਬਲ ਪੰਪ ਹੈ, ਹਨਾ ਬਾਈ?
ਹੂੰ।
ਤੇ ਬਾਈ ਦੱਸਿਓ ਵੀ ਮਤਲਬ ਕੀ ਪ੍ਰਾਈਸ ਹੈ ਇਹਦਾ ਦੇਣ ਲੈਣਾ ਜਮਾ?
ਇਹ 7,45,000 ਦਾ।
7,40,000 ਦਾ ਦਵਾ ਦਾਂਗੇ ਜੇ ਕਿਸੇ ਸੱਜਣ ਨੇ ਲੈਣਾ।
ਬਸ।
ਆ ਜਾਓ ਕਰਾਂ। ਬਾਈ ਲੋਨ ਕਿੰਨੇ ਦਾ ਹੋ ਜੂ ਇਹਦੇ ਉੱਪਰ?
ਇਹ ਤੋਂ ਲੋਨ 6 ਲੱਖ ਰੁਪਈਆ ਹੋ ਜੂ।
6 ਲੱਖ ਦਾ ਹੋ ਜੂ। ਲੈ ਮਿੱਤਰੋ, 6 ਲੱਖ ਦਾ ਲੋਨ ਹੋ ਜੂ, 1,40,000 ਰੁਪਇਆ ਲੈ ਕੇ ਆ ਜਾਓ, ਹਨਾ?
ਹੂੰ,
ਸਹੀ ਗੱਲ ਆ।
ਬਸ।
ਅੱਜ ਬਾਈ ਦੱਸਿਓ ਕਰਾ ਕਿੰਨਾ ਮਾਡਲ ਆ?
ਇਹ 11 ਮਾਡਲ ਆ।
2011 ਮਾਡਲ ਆ ਮਿੱਤਰੋ। ਤੇ ਬਾਈ ਦੱਸੀ ਕਰਾ ਇਹਦੇ ਬਾਰੇ, ਨੰਬਰ ਇਹਦਾ ਕਿੱਥੋਂ ਦਾ?
ਨੰਬਰ ਪੰਜਾਬ।
ਪੰਜਾਬ ਦਾ ਨੰਬਰ ਆ ਮਿੱਤਰੋ। ਚੌਕੜਾ ਟਾਇਰਾਂ ਦਾ ਵਧੀਆ ਕੰਡੀਸ਼ਨ ਆ ਪੂਰੀ, ਹਨਾ?
ਹਾਂ ਹਾਂ, ਨਵੇਂ ਨੇ।
ਤੇ ਬਾਈ ਕਿੰਨੇ ਦਾ ਦਵਾਂਗੇ ਇਹ ਟਰੈਕਟਰ?
ਇਹ ਦੇ ਦਾਂਗੇ ਆਪਾਂ 3,55,000 ਦਾ।
ਚੱਕੋ ਮਿੱਤਰੋ, 3,55,000 ਦਾ 11 ਮਾਡਲ। ਤੇ ਬਾਈ ਜਿਹੜਾ ਆਹ ਖੜਾ ਸੋਨਾਲੀਕਾ 750?
ਹਾਂ, ਤੇਲ ਬ੍ਰੇਕਾਂ ਰੇਟਰ, ਇਹ 17 ਮਾਡਲ ਹੈ।
17 ਮਾਡਲ।
ਹਾਂ।
ਲੈ ਮਿੱਤਰੋ, ਅੱਜ ਕਰਾਂ ਲਿਸ਼ਕੋਰਾਂ ਦੇਖੋ ਪੈਂਦੀਆਂ ਓਏ। 17 ਮਾਡਲ ਹੈ, ਚੌਕੜਾ ਟਾਇਰਾਂ ਦਾ, ਇਹਦਾ ਵੀ ਜਮੀ ਨਵਿਆਂ ਵਰਗਾ।
ਹਾਂ।
ਛਤਰੀ ਦਿਖਾ ਦੇ ਧਰਮਿਆ, ਸਪੋਰਟਾਂ ਸਪੂਟਾਂ ਸਾਰੀਆਂ ਪੂਰੀਆਂ ਕਾਇਮ ਲੱਗੀਆਂ ਹੋਈਆਂ ਨੇ, ਕੰਡੀਸ਼ਨ ਦਾ ਦਿਖਾ ਦੇ ਤੇ ਬਾਅਦ ਦੇ ਵਿੱਚ ਆਪਾਂ ਦੱਸਦੇ ਹਾਂ ਰੇਟ। ਮਾਡਲ ਹੈਗਾ ਬਾਈ 17?
ਹਾਂ।
ਕਿੰਨੇ ਦਾ ਬਣੂਗਾ ਇਹ?
ਇਹ ਦੇ ਦਾਂਗੇ ਆਪਾਂ, ਰੱਬ ਤੇਰਾ ਭਲਾ ਕਰੇ, 4,65,000 ਦਾ।
ਚੱਕੋ ਮਿੱਤਰੋ, 4,65,000 ਦਾ। ਮਾਣ ਤਾਣ ਤੁਹਾਡਾ ਸਾਰੇ ਟਰੈਕਟਰਾਂ ਦੇ ਵਿੱਚੋਂ ਹੋ ਜੂ, ਜਿੰਨੇ ਵੀ ਟਰੈਕਟਰ ਤੁਸੀਂ ਨੇ ਵੇਖੇ ਨੇ। ਤੇ ਫਟਾਫਟ ਫੋਨ ਲਾ ਲਓ ਜੇ ਕਿਸੇ ਸੱਜਣ ਨੂੰ ਇਹ ਟਰੈਕਟਰਾਂ ਦੇ ਵਿੱਚੋਂ ਟਰੈਕਟਰ ਪਸੰਦ ਆਇਆ, ਜਿਹੜਾ ਤੁਹਾਡੇ ਮਨ ਮੁਤਾਬਕ ਸਹੀ ਲੱਗਦਾ ਬਈ, ਹੈਨਾ?
ਹਾਂ।
ਹਾਂ, ਕਰੋ ਸੰਪਰਕ। ਬਾਕੀ ਆਪਾਂ ਨੰਬਰ ਬਾਈ ਦਾ ਟਾਈਟਲ ਦੇ ਵਿੱਚ ਲਿਖਤਾ। ਆਉਣਾ ਤੁਸੀਂ ਨੇ ਕਿੱਥੇ ਆ? ਤਲਵੰਡੀ ਸਾਬੋ ਰੋੜੀ ਰੋਡ ਦੇ ਉੱਪਰ ਪੈਟਰੋਲ ਪੰਪ ਦੇ ਬਿਲਕੁਲ ਨਾਲ ਮਾਨ ਟਰੈਕਟਰ ਦਾ ਸ਼ੋਰੂਮ ਹੈ। ਕਰੋ ਸੰਪਰਕ, ਨਾਮ ਬਾਈ ਦਾ ਨਿਰਮਲ ਹੈ, ਨੰਬਰ ਆਪਾਂ ਡਿਸਪਲੇ ਤੇ ਚਲਾਤਾ। ਲੁੱਟ ਲਓ ਮੇਲਾ ਕਰਾਂ।